ਪੰਜਾਬ ਦੇ ਵਿੱਚ ਔਰਤਾਂ ਲਈ ਖੁਸ਼ਖਬਰੀ। ਆਂਗਣਵਾੜੀ ਵਰਕਰ ਦੇ ਤੌਰ ਤੇ ਕੰਮ ਕਰ ਰਹੀਆਂ ਜਾਂ ਹੈਲਪਰ ਦੇ ਤੌਰ ਤੇ ਕੰਮ ਕਰ ਰਹੀਆਂ ਜਾਂ ਕੰਮ ਕਰਨਾ ਚਾਹੁੰਦੀਆਂ ਔਰਤਾਂ ਦੇ ਲਈ ਇਹ ਖੁਸ਼ਖਬਰੀ ਹੈ। ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਆਂਗਣਵਾੜੀ ਹੈਲਪਰਾਂ ਦੀ ਪਦਉੱਨਤੀ, ਯਾਨੀ ਕਿ ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਤਰਸ ਦੇ ਆਧਾਰ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਭਰਤੀ ਦੀ ਪ੍ਰਕਿਰਿਆ ਹੋ ਗਈ, ਜਾਂ ਤਰਸ ਦੇ ਆਧਾਰ ਤੇ ਆਂਗਣਵਾੜੀ ਹੈਲਪਰਾਂ ਤੋਂ ਵਰਕਰ ਬਣਾਉਣ ਦੀ ਪ੍ਰਕਿਰਿਆ ਹੋ ਗਈ। ਔਰ ਉਸ ਤੋਂ ਬਾਅਦ ਜਿਹੜੀ ਵੱਡੀ ਗੱਲ, ਕਿਉਂਕਿ ਅੱਜ ਤੱਕ ਇਸ ਡਿਪਾਰਟਮੈਂਟ ਕਮਾਂ ਜਾਂ ਇਸ ਮਹਿਕਮੇ ਕਮਾਂ ਜਾਂ ਇਸ ਅਦਾਰੇ ਦੀ ਬਦਲੀ ਦਾ ਕੋਈ ਸ਼ਡਿਊਲ ਨਹੀਂ ਸੀਗਾ, ਔਰ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੋਨਾਂ ਦੀ ਬਦਲੀ ਜਾਂ ਐਡਜਸਟਮੈਂਟ ਸੰਬੰਧੀ ਵੀ ਸ਼ਡਿਊਲ ਹੈ ਜਿਹੜਾ ਜਾਰੀ ਹੋਇਆ। ਇਹਦੇ ਵਿੱਚ ਸਾਲ ਦੇ ਵਿੱਚ ਇਹ ਪ੍ਰਕਿਰਿਆ ਫਿਕਸ ਕਰਤੀ ਹੈ, ਦੋ ਵਾਰੀ ਇਹ ਪ੍ਰਕਿਰਿਆ ਹੋਇਆ ਕਰੂਗੀ, ਜਿਹਦੇ ਵਿੱਚ ਆਂਗਣਵਾੜੀ ਹੈਲਪਰਾਂ ਦੀ ਪ੍ਰਮੋਸ਼ਨ ਹੋਊਗੀ ਜਾਂ ਆਂਗਣਵਾੜੀ ਵਰਕਰਾਂ ਦੀ ਜਾਂ ਹੈਲਪਰਾਂ ਦੀ ਜਿਹੜੀ ਐਡਜਸਟਮੈਂਟ ਹੋਊਗੀ ਆਫਟਰ ਮੈਰਿਜ ਜਾਂ ਬਦਲੀਆਂ ਹੋ ਗਈਆਂ, ਉਹ ਸਾਰੀ ਪ੍ਰਕਿਰਿਆ ਸਾਲ ਦੇ ਵਿੱਚ ਦੋ ਸ਼ਡਿਊਲ ਤਿਆਰ ਕੀਤੇ ਗਏ ਨੇ, ਜਿਹਦੇ ਵਿੱਚ ਪਹਿਲਾ ਹੋਇਆ ਕਰੂਗਾ ਜਨਵਰੀ ਦੇ ਵਿੱਚ ਤੇ ਦੂਸਰਾ ਜੁਲਾਈ ਦੇ ਵਿੱਚ। ਆਪਾਂ ਇਹ ਕਹਿ ਸਕਦੇ ਹਾਂ ਵੀ ਹਰ ਛੇ ਮਹੀਨਿਆਂ ਬਾਅਦ ਜਿਹੜੀਆਂ ਇਹ ਪ੍ਰਕਿਰਿਆ ਲਾਗੂ ਹੋ ਜਾਇਆ ਕਰਨਗੀਆਂ। ਹੁਣ ਇੱਥੇ ਇਸ ਪੱਤਰ ਰਾਹੀਂ ਦੱਸਿਆ ਗਿਆ ਹੈ ਕਿ ਆਂਗਣਵਾੜੀ ਹੈਲਪਰਾਂ ਦੀ ਜਿਹੜੀ ਪਦਉੱਨਤੀ ਹੈ, ਜਿਹੜੀ ਪ੍ਰਮੋਸ਼ਨ ਹੈ, ਉਹ ਤੇਈ ਜੁਲਾਈ ਤੋਂ ਇਕੱਤੀ ਜੁਲਾਈ ਤੱਕ ਇਹ ਪ੍ਰਕਿਰਿਆ ਸੱਤ ਦਿਨਾਂ ਦੇ ਅੰਦਰ ਅੰਦਰ ਪੂਰੀ ਕਰਨੀ ਹੋਊਗੀ। ਜੋ ਵੀ ਆਂਗਣਵਾੜੀ ਹੈਲਪਰ ਹੈ ਔਰ ਉਹ ਵਰਕਰ ਬਣਨਾ ਚਾਹੁੰਦਾ ਔਰ ਉੱਥੇ ਅਸਾਮੀ ਖਾਲੀ ਹੈ, ਤਾਂ ਇਹ ਉਹਨਾਂ ਲਈ ਬੜੀ ਖਾਸ ਖਬਰ ਹੈ ਕਿ ਇਹ ਪ੍ਰਕਿਰਿਆ ਸੱਤ ਦਿਨਾਂ ਦੇ ਅੰਦਰ ਅੰਦਰ ਪੂਰੀ ਹੋਊਗੀ। ਤੇਈ ਤੋਂ ਇਕੱਤੀ ਜੁਲਾਈ ਇਹਦਾ ਟਾਈਮ ਰੱਖਿਆ ਗਿਆ। ਪਦਉੱਨਤੀ ਲਈ, ਪ੍ਰਮੋਸ਼ਨ ਲਈ ਜੇਕਰ ਇੱਕੋ ਹੀ ਅਰਜ਼ੀ ਪ੍ਰਾਪਤ ਹੁੰਦੀ ਹੈ, ਮੰਨ ਲਓ ਉਸ ਪਿੰਡ ਦੇ ਵਿੱਚੋਂ ਕੋਈ ਇੱਕੋ ਹੀ ਅਰਜ਼ੀ ਪ੍ਰਾਪਤ ਹੁੰਦੀ ਹੈ ਪ੍ਰਮੋਸ਼ਨ ਦੇ ਲਈ, ਤਾਂ ਉਹਨੂੰ ਸਿੱਧਾ ਪ੍ਰਮੋਟ ਕੀਤਾ ਜਾਊਗਾ। ਉਸ ਤੋਂ ਬਾਅਦ ਜੇਕਰ ਇੱਕ ਤੋਂ ਵੱਧ ਅਰਜ਼ੀਆਂ ਪ੍ਰਾਪਤ ਹੁੰਦੀਆਂ ਨੇ ਤਾਂ ਉਹ ਮੈਰਿਟ ਸੂਚੀ ਜਿਹੜੀ ਤਿਆਰ ਕੀਤੀ ਜਾਊਗੀ ਤੇ ਵੱਧ ਅੰਕਾਂ ਵਾਲੇ ਨੂੰ ਹੀ ਜਿਹੜਾ ਕਿ ਪ੍ਰਮੋਟ ਕੀਤਾ ਜਾਊਗਾ। ਇਹਦੇ ਵਿੱਚ ਜਿਹੜਾ ਤਜਰਬਾ ਰਹੂਗਾ ਤੇ ਵਿੱਦਿਅਕ ਯੋਗਤਾ ਦੇ ਅੰਕ ਸ਼ਾਮਲ ਰਹਿਣਗੇ। ਥੋੜਾ ਤੁਹਾਨੂੰ ਉਹਦੇ ਬਾਰੇ ਦੱਸ ਦਿੰਦਾ। ਹੈਲਪਰ ਤੋਂ ਵਰਕਰ ਬਣਨ ਲਈ ਇਹਨਾਂ ਨੇ ਜਿਹੜਾ ਕ੍ਰਾਈਟੇਰੀਆ ਰੱਖਿਆ ਹੈਗਾ, ਪਲੱਸ ਟੂ ਦੇ ਤੀਹ ਅੰਕ ਦਿੱਤੇ ਜਾਣਗੇ। ਜੇ ਗ੍ਰੈਜੂਏਸ਼ਨ ਕੀਤੀ ਹੈ ਤਾਂ ਤੀਹ ਅੰਕ ਉਹਦੇ ਦਿੱਤੇ ਜਾਣਗੇ। ਉਸ ਤੋਂ ਬਾਅਦ ਜੇ ਕੋਈ ਹਾਇਰ ਡਿਗਰੀ ਕੀਤੀ ਹੈ, ਬੀਐਡ, ਈਟੀਟੀ ਜਾਂ ਇਸ ਦੇ ਬਰਾਬਰ ਦੀ ਕੋਈ ਯੋਗਤਾ ਕੀ ਮਤਲਬ ਡਿਗਰੀ ਕੀਤੀ ਹੈ, ਤਾਂ ਉਹਦੇ ਦਸ ਅੰਕ ਦਿੱਤੇ ਜਾਣਗੇ। ਤੀਹ, ਤੀਹ, ਸੱਠ ਤੇ ਦਸ, ਸੱਤਰ ਅੰਕ, ਯਾਨੀ ਕਿ ਸੱਤਰ ਅੰਕ ਇਹ ਹੋ ਗਏ। ਤੇ ਉਸ ਤੋਂ ਬਾਅਦ ਦੋ ਅੰਕ ਪ੍ਰਤੀ ਸਾਲ ਦਾ ਤਜਰਬਾ, ਯਾਨੀ ਕਿ ਪੰਦਰਾਂ ਸਾਲ ਤੱਕ ਮੈਕਸਿਮਮ ਉਹ ਬੈਨੀਫਿਟ ਦਿੱਤਾ ਜਾਊਗਾ, ਯਾਨੀ ਕਿ ਟੋਟਲ ਸੌ ਅੰਕ ਅੰਕ ਦਿੱਤਾ ਗਿਆ। ਜਿਹੜਾ ਇਹਨਾਂ ਤੋਂ ਟੌਪ ਕਰੂਗਾ, ਤਾਂ ਅਗਰ ਦੋ ਤੋਂ ਇੱਕ ਤੋਂ ਵੱਧ ਅਰਜ਼ੀ ਪ੍ਰਾਪਤ ਹੁੰਦੀ ਹੈ ਤਾਂ ਉਸ ਨੂੰ ਜਿਹੜਾ ਵਰਕਰ ਦੇ ਤੌਰ ਤੇ ਪ੍ਰਮੋਟ ਕਰ ਦਿੱਤਾ ਜਾਊਗਾ। ਔਰ ਇੱਥੇ ਇਹ ਵੀ ਖਾਸ ਹੈ ਕਿ ਜਿਹੜੀਆਂ ਐਡਜਸਟਮੈਂਟਾਂ ਨੇ, ਖਾਸ ਕਰ ਬਦਲੀਆਂ ਨੇ, ਇਹ ਪ੍ਰਕਿਰਿਆ ਵੀ ਸੱਤ ਦਿਨਾਂ ਦੇ ਅੰਦਰ ਅੰਦਰ ਪੂਰੀ ਕਰਨੀ ਹੋਊਗੀ, ਜਿਹਦੇ ਲਈ ਅੱਠ ਤੋਂ ਪੰਦਰਾਂ ਅਗਸਤ ਦਾ ਟਾਈਮ ਫਿਕਸ ਕੀਤਾ ਹੈਗਾ। ਉਹਦੇ ਲਈ ਉਸ ਜਗ੍ਹਾ ਤੇ ਖਾਲੀ ਪੋਸਟ ਤੇ ਹੀ ਐਡਜਸਟਮੈਂਟ ਜਾਂ ਬਦਲੀ ਹੈ ਜਿਹੜੀ ਉਹਨੂੰ ਮੁਕੰਮਲ ਕੀਤਾ ਜਾਊਗਾ। ਮਤਲਬ ਅੱਠ ਤੋਂ ਪੰਦਰਾਂ ਅਗਸਤ ਤੱਕ ਫਿਕਸ ਕੀਤਾ। ਤੇ ਤਰਸ ਦੇ ਆਧਾਰ ਤੇ ਜਿਹੜੀਆਂ ਵਰਕਰਾਂ ਜਾਂ ਹੈਲਪਰਾਂ ਨੇ ਉਹਨਾਂ ਦੀ ਨਿਯੁਕਤੀ ਹੋਣੀ ਹੈ ਜਿਹੜੀ, ਉਹਦਾ ਸਮਾਂ ਜਿਹੜਾ ਇੱਕ ਤੋਂ ਅੱਠ ਅਗਸਤ ਕੀਤਾ ਗਿਆ। ਇੱਕ ਤੋਂ ਅੱਠ ਅਗਸਤ, ਯਾਨੀ ਕਿ ਆਸ਼ਰਿਤ ਤੇ ਪੈਂਡਿੰਗ ਪਏ ਕੇਸਾਂ ਦੇ ਸੰਬੰਧ ਵਿੱਚ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੀਆਂ ਹਦਾਇਤਾਂ ਅਨੁਸਾਰ ਹੋਊਗਾ। ਉਸ ਤੋਂ ਬਾਅਦ ਜਿਹੜੀ ਨਵੀਂ ਭਰਤੀ ਦੀ ਪ੍ਰਕਿਰਿਆ ਹੈਗੀ, ਨਵੀਂ ਭਰਤੀ ਦੀ ਪ੍ਰਕਿਰਿਆ ਲਈ ਵੀ ਜਿਹੜੀ ਡੇਟ ਫਿਕਸ ਕਰ ਦਿੱਤੀ ਗਈ ਹੈ, ਜਿਹੜਾ ਬਾਈ ਅਗਸਤ ਨੂੰ ਇਹਨਾਂ ਦੇ ਜਿਹੜੀ ਲੈਟਰ ਜਾਰੀ ਹੋ ਜਾਣਗੇ। ਲੈਟਰ ਜਾਰੀ ਹੋਣ ਤੋਂ ਬਾਅਦ ਉਹਦੇ ਵਿੱਚ ਅਰਜ਼ੀਆਂ ਜਿਹੜੀਆਂ ਸਿੱਧੇ ਤੌਰ ਤੇ ਤੁਹਾਨੂੰ ਦੇਣੀਆਂ ਆਉਣਗੀਆਂ। ਤੇ ਫੀਸ ਵੀ ਇਸ ਵਾਰ ਡਿਪਾਰਟਮੈਂਟ ਨੇ ਜਿਹੜੀ ਰੱਖੀ ਹੈ, ਜਨਰਲ ਲਈ ਪੰਜ ਸੌ ਤੇ ਬਾਕੀ ਸ਼੍ਰੇਣੀਆਂ ਦੇ ਲਈ ਜਿਹੜਾ ਸਾਢੇ ਤਿੰਨ ਸੌ ਫੀਸ ਹੈ। ਬਾਕੀ ਸ਼੍ਰੇਣੀਆਂ ਦੇ ਲਈ ਜਿਹੜੀ ਢਾਈ ਸੌ ਫੀਸ ਰਹੂਗੀ। ਆਂਗਣਵਾੜੀ ਹੈਲਪਰ ਦੀ ਇਸੇ ਤਰ੍ਹਾਂ ਤਿੰਨ ਸੌ ਜਨਰਲ ਦੇ ਲਈ ਤੇ ਬਾਕੀ ਸ਼੍ਰੇਣੀਆਂ ਦੇ ਲਈ ਡੇਢ ਸੌ ਫੀਸ ਰਹੂਗੀ। ਜੇਕਰ ਆਂਗਣਵਾੜੀ ਵਰਕਰ ਦੀ ਸਿੱਧੀ ਭਰਤੀ ਦੀ ਪ੍ਰਕਿਰਿਆ ਸਿਲੈਕਸ਼ਨ ਕ੍ਰਾਈਟੇਰੀਆ ਤੇ ਗੱਲ ਕਰੀਏ ਤਾਂ ਉਹ ਇਸ ਤਰ੍ਹਾਂ ਹੋਵੇਗਾ, ਟੈਂਥ ਦੇ ਪੰਜ ਅੰਕ ਮੰਨੇ ਜਾਣਗੇ ਔਰ ਮਿਨੀਮਮ ਐਜੂਕੇਸ਼ਨ ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਂਗਣਵਾੜੀ ਹੈਲਪਰ ਲਈ ਘੱਟੋ ਘੱਟ ਪਲੱਸ ਟੂ ਤੇ ਆਂਗਣਵਾੜੀ ਵਰਕਰ ਲਈ ਘੱਟੋ ਘੱਟ ਗ੍ਰੈਜੂਏਸ਼ਨ ਜਾਂ ਇਸ ਦੇ ਬਰਾਬਰ ਦੀ ਕਰ ਦਿੱਤੀ ਗਈ ਹੈ। ਤੇ ਦੋਨਾਂ ਹੀ ਹਾਲਾਤਾਂ ਦੇ ਵਿੱਚ ਵਰਕਰ ਤੇ ਹੈਲਪਰ ਲਈ ਦਸਵੀਂ ਦੇ ਵਿੱਚੋਂ ਪੰਜਾਬੀ ਵਿਸ਼ਾ ਪਾਸ ਹੋਣਾ ਲਾਜ਼ਮੀ ਹੈ। ਤਾਂ ਇੱਥੇ ਜਿਹੜੀ ਕ੍ਰਾਈਟੇਰੀਆ ਮੈਂ ਤੁਹਾਨੂੰ ਦੱਸ ਦਿੰਦਾ, ਕ੍ਰਾਈਟੇਰੀਆ ਦੇ ਵਿੱਚ ਜਿਹੜਾ ਸਿੱਧੀ ਸਿਲੈਕਸ਼ਨ ਦੇ ਵਿੱਚ ਰਹੂਗਾ, ਦਸਵੀਂ ਦੇ ਪੰਜ ਅੰਕ ਮੰਨੇ ਜਾਣਗੇ, ਪਲੱਸ ਟੂ ਦੇ ਪੰਜ ਅੰਕ ਮੰਨੇ ਜਾਣਗੇ, ਗ੍ਰੈਜੂਏਸ਼ਨ ਦੇ ਪੱਚੀ ਅੰਕ ਮੰਨੇ ਜਾਣਗੇ। ਬੀਐਡ ਡੀਟੀਟੀ ਜਾਂ ਇਸ ਦੇ ਬਰਾਬਰ ਦੀ ਕੋਈ ਮਾਨਤਾ ਪ੍ਰਾਪਤ ਡਿਗਰੀ ਹੈ ਤਾਂ ਉਹਦੇ ਦਸ ਅੰਕ ਮੰਨੇ ਜਾਣਗੇ। ਵਿਧਵਾ ਜਾਂ ਤਲਾਕਸ਼ੁਦਾ ਔਰਤ ਜਾਂ ਐਨਆਰਆਈ ਵੱਲੋਂ ਛੱਡੀ ਗਈ ਜਿਹੜੀ ਬੇਸਹਾਰਾ ਆਪਾਂ ਔਰਤ ਕਹਿ ਦਈਏ, ਉਹਦੇ ਪੰਜ ਅੰਕ ਮੰਨੇ ਜਾਣਗੇ ਤੇ ਪਿੰਡ ਦੀ ਨੂੰਹ ਨੂੰ ਤਿੰਨ ਅੰਕ ਆ ਜਿਹੜਾ ਉਹ ਬੈਨੀਫਿਟ ਦਿੱਤਾ ਜਾਵੇਗਾ। ਤਾਂ ਇਸ ਤਰ੍ਹਾਂ ਜਿਹੜੀ ਇਹਦੀ ਪ੍ਰਕਿਰਿਆ ਹੈਗੀ ਉਹ ਭਰਤੀ ਦੀ ਪ੍ਰਕਿਰਿਆ ਰਹੇਗੀ ਔਰ ਇਹ ਕ੍ਰਾਈਟੇਰੀਆ ਆਨਲਾਈਨ ਹੋਏਗਾ ਪੂਰੇ ਦਾ ਪੂਰਾ, ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਅਧੀਨ ਹੀ ਤੁਸੀਂ ਇਸ ਮਹਿਕਮੇ ਵਿੱਚ ਜੌਬ ਕਰਨ ਦੇ ਯੋਗ ਹੋ।